ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਇੱਕ ਇਤਿਹਾਸਕ ਯਾਦਗਾਰ ਦੇ ਵਿੱਚ, ਇੱਕ ਮੈਮੋਰੀਅਲ ਦੇ ਵਿੱਚ।
ਪੰਜਾਬ ਦੇ ਆਖਰੀ ਮਹਾਰਾਜਾ, maharaja Duleep Singh, ਇਹ ਉਹ ਜਗ੍ਹਾ ਗੀ ਜਿੱਥੇ ਉਹਨਾਂ ਨੇ ਪੰਜਾਬ 'ਚ ਆਪਣੀ ਆਖਰੀ ਰਾਤ ਕੱਟੀ ਸੀ। ਤੇ ਗੱਲ ਇਸ ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜ ਦਰਿਆਵਾਂ ਦੇ ਬਾਦਸ਼ਾਹ ਸਾਂ, ਆਣ ਅਣਖ ਵਾਲੇ ਤਖਤਾਂ ਤਾਜਾਂ ਵਾਲੇ। ਇਹ ਸਤਰਾਂ ਲਿਖੀਆਂ ਹੋਈਆਂ ਨੇ ਬਾਪੂ ਸੋਹਣ ਸਿੰਘ ਸੀਤਲ ਜੀ ਦੀਆਂ, ਜਿਹੜੀਆਂ ਕਿ ਢੁਕਦੀਆਂ ਨੇ ਮਹਾਰਾਜਾ ਸਾਹਿਬ ਦਲੀਪ ਸਿੰਘ ਜੀ ਤੇ, ਜਿਹੜੇ ਕਿ ਸਿੱਖਾਂ ਦੇ ਆਖਰੀ ਮਹਾਰਾਜਾ ਹੋਏ ਨੇ। ਸੋ ਅਸੀਂ ਅੱਜ ਉਹਨਾਂ ਦੀ ਯਾਦਗਾਰ ਤੇ ਖੜੇ ਹਾਂ। ਸਾਡੇ ਨਾਲ ਨੇ ਗੋਬਿੰਦ ਸਿੰਘ ਜੀ, ਕੁਲਵਿੰਦਰ ਸਿੰਘ ਜੀ ਸੰਦੌੜ ਤੋਂ, ਤੇ ਇਹ ਇੱਥੇ ਤੋਂ ਸੁਪਰਵਾਈਜ਼ਰ ਨੇਗੇ। ਤੇ ਇਹਨਾਂ ਨਾਲ ਆਓ maharaja Duleep Singh ਜੀ ਦਾ ਇਤਿਹਾਸ ਜਾਣੀਏ। ਹਾਂਜੀ ਸਰ।
ਆਓ ਚੱਲਦੇ ਹਾਂ ਅਜਾਇਬ ਘਰ ਦੇ ਅੰਦਰ। ਸਭ ਤੋਂ ਪਹਿਲਾਂ ਜੀ maharaja Duleep Singh memorial 'ਚ ਪਹੁੰਚਣ ਤੇ ਤੁਹਾਡਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੀ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹੈ, ਜਿਨ੍ਹਾਂ ਨੇ ਪੰਜਾਬ ਤੇ 40 ਸਾਲ ਰਾਜ ਕੀਤਾ ਹੈ। ਉਸ ਸਮੇਂ ਦਾ ਪੰਜਾਬ ਦਿੱਲੀ ਤੋਂ ਲੈ ਕੇ ਤਿੱਬਤ ਤੱਕ, ਕਾਬਲ ਤੋਂ ਲੈ ਕੇ ਕੰਧਾਰ ਤੱਕ, ਜੰਮੂ ਕਸ਼ਮੀਰ ਵਿੱਚ, ਪਾਕਿਸਤਾਨ ਵਿੱਚ, ਅਫਗਾਨਿਸਤਾਨ ਵਿੱਚ ਲਾਹੌਰ ਇਹਨਾਂ ਦੀ ਰਾਜਧਾਨੀ ਸੀ। ਪੰਜ ਦਰਿਆਵਾਂ ਦੀ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ। ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਹੈ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ। ਇਹਨਾਂ ਤੋਂ ਬਾਅਦ ਇਹਨਾਂ ਦੇ ਵੱਡੇ ਬੇਟੇ ਮਹਾਰਾਜਾ ਖੜਕ ਸਿੰਘ ਨੂੰ ਰਾਜਗੱਦੀ ਤੇ ਬਿਠਾਇਆ ਗਿਆ। ਮਹਾਰਾਜਾ ਖੜਕ ਸਿੰਘ ਤੋਂ ਬਾਅਦ ਉਹਨਾਂ ਦਾ ਬੇਟਾ ਕੰਵਰ ਨੌ ਨਿਹਾਲ ਸਿੰਘ, ਉਹਨਾਂ ਤੋਂ ਬਾਅਦ ਉਹਨਾਂ ਦੀ ਮਾਤਾ ਮਹਾਰਾਣੀ ਚੰਦ ਕੌਰ, ਮਹਾਰਾਣੀ ਚੰਦ ਕੌਰ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੇ ਰਾਜ ਕੀਤਾ। ਲੇਕਿਨ 4 ਕੁ ਸਾਲ ਦੇ ਛੋਟੇ ਜਿਹੇ ਅਰਸੇ ਦੌਰਾਨ ਘਰੇਲੂ ਖਾਨਾ ਜੰਗੀ ਦਾ ਸ਼ਿਕਾਰ ਹੋਏ, ਡੋਗਰਿਆਂ ਨੇ ਇੱਕ ਦੂਸਰੇ ਦਾ ਕਤਲ ਕਰ ਦਿੱਤਾ। ਫਿਰ 15 ਸਤੰਬਰ 1843 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ, ਜੋ ਉਸ ਵਕਤ ਸਿਰਫ 5 ਸਾਲ ਦੇ ਸੀ, ਇਹਨਾਂ ਨੂੰ ਲਾਹੌਰ ਦਰਬਾਰ ਦਾ ਵਾਰਸ ਐਲਾਨਿਆ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਦਰਬਾਰ ਦਾ ਸੋਨੇ ਦਾ ਸਿੰਘਾਸਨ, ਆਪਣੇ ਕੋਲ ਕਾਪੀ ਅਸਲੀ ਇੰਗਲੈਂਡ ਦੇ ਵਿੱਚ ਹੈ ਜੀ, 3 ਕੁਇੰਟਲ ਦੇ ਕਰੀਬ ਉਸ ਦਾ ਵਜ਼ਨ, ਪਿਓਰ ਗੋਲਡ। ਇਹ ਮਹਾਰਾਜਾ ਦਲੀਪ ਸਿੰਘ ਦੀ ਤਲਵਾਰ ਦਾ ਨਮੂਨਾ, 40 ਕਿਲੋ ਦੇ ਕਰੀਬ ਇਸ ਦਾ ਵਜ਼ਨ ਹੈ।
ਇਹ ਤਸਵੀਰ ਮਹਾਰਾਜਾ ਦਲੀਪ ਸਿੰਘ ਦੀ 14 ਸਾਲ ਦੀ ਉਮਰ ਦੇ ਵਿੱਚ 1852 ਦੇ ਵਿੱਚ ਜਾਰਜ ਵੀਚੀ ਦੁਆਰਾ ਮਸੂਰੀ ਵਿਖੇ ਤਿਆਰ ਕੀਤੀ ਗਈ। ਗਲ ਦੇ ਵਿੱਚ ਮਹਾਰਾਣੀ ਵਿਕਟੋਰੀਆ ਦਾ ਲੌਕਟ। ਇਹ ਲੌਕਟ ਮਹਾਰਾਣੀ ਵਿਕਟੋਰੀਆ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਲਾਰਡ ਆਕਲੈਂਡ ਰਾਹੀਂ ਭੇਜਿਆ ਸੀ, ਕਿਉਂਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਤੋਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਸੀ ਕਿ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਐਡਾ ਵੱਡਾ ਸਿੱਖ ਰਾਜ ਸਥਾਪਿਤ ਕੀਤਾ ਹੈ। ਇਸ ਲਈ ਉਹਨਾਂ ਨੇ ਆਪਣਾ ਗਿਫਟ ਮਹਾਰਾਜਾ ਰਣਜੀਤ ਸਿੰਘ ਨੂੰ ਭੇਜਿਆ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਸ ਲੌਕਟ ਨੂੰ ਮਹਾਰਾਜਾ ਦਲੀਪ ਸਿੰਘ ਦੇ ਛੋਟੇ ਹੁੰਦਿਆਂ ਗਲ ਦੇ ਵਿੱਚ ਪਾਇਆ, ਜੋ ਇਹਨਾਂ ਸਾਰੀ ਉਮਰ ਆਪਣੇ ਗਲ ਦੇ ਵਿੱਚ ਪਾ ਕੇ ਰੱਖਿਆ ਜੀ। ਇਹ ਤਸਵੀਰ ਮਹਾਰਾਣੀ ਜਿੰਦਾ, ਮਹਾਰਾਣੀ ਜਿੰਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਪਤਨੀ ਔਰ ਮਹਾਰਾਜਾ ਦਲੀਪ ਸਿੰਘ ਦੀ ਮਾਤਾ, ਇਹ ਵੀ ਸ਼ੇਰੇ ਪੰਜਾਬ ਵਰਗੀ ਬਹਾਦਰ ਹੋਈ ਹੈ। ਅੰਗਰੇਜ਼ ਮਰਦੇ ਦਮ ਤੱਕ ਇਹਨਾਂ ਤੋਂ ਡਰਦੇ ਰਹੇ ਨੇ। ਮਹਾਰਾਣੀ ਜਿੰਦਾ ਨੇ ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਹੁੰਦਿਆਂ ਸਿੰਘ ਸਜਾਇਆ ਹੈ। ਇਹਨਾਂ ਨੂੰ ਸਿੱਖ ਇਤਿਹਾਸ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਪੂਰਨ ਰੂਪ 'ਚ ਜਾਣਕਾਰੀ ਦਿੱਤੀ। ਮਹਾਰਾਣੀ ਜਿੰਦਾ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਂਗ ਹੀ ਰਾਜ ਭਾਗ ਚਲਾਇਆ ਹੈ, ਲੇਕਿਨ ਡੋਗਰਿਆਂ ਨੇ ਸਾਡੇ ਨਾਲ ਗੱਦਾਰੀ ਕੀਤੀ। ਗੁਲਾਬ ਸਿੰਘ ਡੋਗਰਾ, ਲਾਲ ਸਿੰਘ ਤੇ ਤੇਜ ਸਿੰਘ ਮਿਸਰ ਹੋਰਾਂ ਨੇ 1845-46 ਦੇ ਵਿੱਚ ਮਹਾਰਾਣੀ ਜਿੰਦਾ ਤੋਂ ਪੁੱਛੇ ਬਿਨਾਂ ਹੀ ਖਾਲਸਾ ਫੌਜ ਨੂੰ ਗੁੰਮਰਾਹ ਕਰਕੇ ਮੁੱਦਕੀ ਤੇ ਸਭਰਾਵਾਂ ਵਿਖੇ ਅੰਗਰੇਜ਼ਾਂ ਉੱਤੇ ਹਮਲਾ ਕਰਵਾ ਦਿੱਤਾ ਹੈ। ਲੇਕਿਨ ਸਾਡੀ ਖਾਲਸਾ ਫੌਜ ਫਿਰ ਵੀ ਜਿੱਤ ਰਹੀ ਸੀ, ਪਰ ਡੋਗਰਿਆਂ ਨੇ ਗੱਦਾਰੀ ਕਰਦਿਆਂ ਆਪਣੀ ਫੌਜ ਪਿੱਛੇ ਖਿੱਚ ਲਈ। ਖਾਲਸਾ ਫੌਜ ਨੂੰ ਬਰੂਦ ਦੀ ਜਗ੍ਹਾ ਤੇ ਸਰ੍ਹੋਂ ਦੇ ਗੱਡੇ ਭੇਜ ਦਿੱਤੇ, ਜਿਸ ਕਰਕੇ ਖਾਲਸਾ ਫੌਜ ਜਿੱਤਦੀ ਜਿੱਤਦੀ ਹਾਰ ਗਈ। ਅੰਗਰੇਜ਼ ਇੱਥੇ ਕਾਬਜ਼ ਹੋ ਗਏ। ਉਹਨਾਂ ਨੇ 1847 ਦੇ ਵਿੱਚ ਮਹਾਰਾਣੀ ਜਿੰਦਾ ਨੂੰ ਸ਼ੇਖੂਪੁਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ। ਉਸ ਵਕਤ ਮਹਾਰਾਜਾ ਦਲੀਪ ਸਿੰਘ ਸਿਰਫ 9 ਸਾਲ ਦੇ ਸੀ, ਜਦੋਂ ਇਹਨਾਂ ਨੂੰ ਮਾਂ ਪੁੱਤ ਨੂੰ ਵਿਛੋੜ ਦਿੱਤਾ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਐਸ ਲੌਗਨ ਜੋੜੀ ਦੇ ਹਵਾਲੇ ਕਰ ਦਿੱਤਾ ਗਿਆ, ਜਿਨ੍ਹਾਂ ਨੇ ਬਚਪਨ ਦੇ ਵਿੱਚ ਹੀ ਮਹਾਰਾਜਾ ਦਲੀਪ ਸਿੰਘ ਦਾ ਸਿੱਖ ਮਾਈਂਡ ਵਾਸ਼ ਕਰਕੇ ਉਹਨਾਂ ਨੂੰ ਈਸਾਈ ਧਰਮ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਫਿਰ ਸ਼ਾਹੀ ਖਜ਼ਾਨੇ ਦੇ ਵਾਰਸ ਵੀ ਇਹੀ ਬਣ ਗਏ। ਫਿਰ ਇਹਨਾਂ ਨੇ 11 ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਤੋਂ ਇੱਕ ਅਹਿਦਨਾਮੇ ਤੇ ਸਾਈਨ ਕਰਵਾ ਲਏ ਕਿ ਲਾਹੌਰ ਦਾ ਜਿੰਨਾ ਵੀ ਕੀਮਤੀ ਖਜ਼ਾਨਾ ਹੈ, ਸ਼ਾਹੀ ਖਜ਼ਾਨਾ ਹੈ, ਉਹ ਅੰਗਰੇਜ਼ਾਂ ਦਾ ਹੋ ਗਿਆ। ਫਿਰ 1850 ਦੇ ਵਿੱਚ ਕੋਹੇਨੂਰ ਦਾ ਹੀਰਾ, ਸੋਨੇ ਦਾ ਸਿੰਘਾਸਨ, ਲਾਹੌਰ ਦਰਬਾਰ ਦਾ ਜਿੰਨਾ ਵੀ ਕੀਮਤੀ ਸਮਾਨ ਸੀ, ਸਭ ਕੁਝ ਇੰਗਲੈਂਡ ਲੈ ਗਏ। ਇਹ ਮਹਾਰਾਜਾ ਦਲੀਪ ਸਿੰਘ ਦੀ ਉਹ ਸ਼ਾਹੀ ਪੋਸ਼ਾਕ ਜਿਹੜੀ ਇੰਗਲੈਂਡ ਦੇ ਵਿੱਚ ਇਹ ਪਹਿਨਦੇ ਰਹੇ, ਇਹ ਵੀ ਆਪਣੇ ਕੋਲ ਕਾਪੀ ਅਸਲੀ ਇੰਗਲੈਂਡ ਦੇ ਵਿੱਚ ਹੈ ਜੀ। ਇਹ ਸਾਹਮਣੀ ਤਸਵੀਰ ਮਹਾਰਾਜਾ ਦਲੀਪ ਸਿੰਘ ਨੂੰ 11 ਸਾਲ 3 ਮਹੀਨੇ 15 ਦਿਨ ਦੀ ਉਮਰ ਦੇ ਵਿੱਚ ਲਾਹੌਰ ਤੋਂ ਅੰਗਰੇਜ਼ਾਂ ਨੇ 21 ਦਸੰਬਰ 1849 ਨੂੰ ਕੈਦ ਕੀਤਾ ਤੇ ਪੰਜਾਬ ਤੋਂ ਬਾਹਰ ਫਤਿਹਗੜ੍ਹ ਯੂਪੀ ਦੇ ਵਿੱਚ ਲੈ ਕੇ ਗਏ। ਲਾਹੌਰ ਤੋਂ ਇਹਨਾਂ ਨੂੰ ਕੈਦ ਕੀਤਾ ਗਿਆ। ਗੁਪਤ ਰਸਤਿਆਂ ਰਾਹੀਂ ਕਾਹਨਾ, ਕਾਛਾ, ਲਲਿਆਣੀ, ਫਿਰੋਜ਼ਪੁਰ, ਮੁੱਦਕੀ, ਬਾਘਾ ਪੁਰਾਣਾ, ਲੰਮੇ ਜੱਟਪੁਰਾ, ਬੱਸੀਆਂ। 31 ਦਸੰਬਰ 1849 ਦੀ ਰਾਤ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਇਸ ਕੋਠੀ ਦੇ ਵਿੱਚ ਕੈਦ ਰੱਖਿਆ ਗਿਆ।
ਦੂਸਰੇ ਦਿਨ ਨਵਾਂ ਸਾਲ ਮਨਾ ਕੇ ਇਹਨਾਂ ਨੂੰ ਰਾਏਕੋਟ, ਲੋਹਟਵੱਦੀ, ਮਲੇਰਕੋਟਲਾ, ਪਟਿਆਲਾ, ਅੰਬਾਲਾ, ਮੇਰਠ ਹੁੰਦੇ ਹੋਏ ਯੂਪੀ ਦੇ ਵਿੱਚ ਫਤਿਹਗੜ੍ਹ ਲੈ ਗਏ। 1853 ਦੇ ਵਿੱਚ 15 ਸਾਲ ਦੀ ਉਮਰ ਦੇ ਵਿੱਚ ਜਦੋਂ ਮਹਾਰਾਜਾ ਦਲੀਪ ਸਿੰਘ ਪੂਰਨ ਰੂਪ 'ਚ ਈਸਾਈ ਬਣ ਗਏ, ਫਿਰ 1854 ਇਹਨਾਂ ਨੂੰ ਕਲਕੱਤੇ ਤੋਂ ਸਮੁੰਦਰੀ ਬੇੜੇ ਰਾਹੀਂ ਇੰਗਲੈਂਡ ਲੈ ਗਏ। ਮੁੜ ਕੇ ਇਹਨਾਂ ਨੂੰ ਪੰਜਾਬ ਦੀ ਧਰਤੀ ਤੇ ਆਉਣ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਦੀ ਦਸਤਾਰ ਸਜਾਇਆ ਕਰਦੇ ਸੀ ਔਰ ਹੀਰਿਆਂ ਜੜੀ ਕਲਗੀ ਲਗਾਇਆ ਕਰਦੇ ਸੀ। ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਬਾਦਸ਼ਾਹ ਸ਼ਾਹ ਸ਼ੁਜਾ ਨੇ 1813 ਦੇ ਵਿੱਚ ਭੇਟ ਕੀਤਾ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੇ ਪਰਿਵਾਰ ਨੂੰ ਸ਼ਰਨ ਦਿੱਤੀ ਸੀ। ਉਸ ਤੋਂ ਬਾਅਦ ਇਹ ਕੋਹੀਨੂਰ ਦਾ ਹੀਰਾ 1850 ਦੇ ਵਿੱਚ ਲਾਹੌਰ ਤੋਂ ਮੁੰਬਈ ਹੁੰਦਾ ਹੋਇਆ ਇੰਗਲੈਂਡ ਚਲਿਆ ਗਿਆ। ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਨੇ ਇਸ ਨੂੰ ਆਪਣੇ ਤਾਜ ਦੇ ਵਿੱਚ ਸਜਾਇਆ ਹੈ। ਇਹ ਕੋਹੀਨੂਰ ਦਾ ਹੀਰਾ ਜਿਹੜੇ ਵੀ ਦੇਸ਼ ਦੇ ਵਿੱਚ ਗਿਆ, ਉਸ ਦੇਸ਼ ਦੀ 35% ਜਿਹੜੀ ਕਰੰਸੀ ਹੈ, ਪਾਉਂਡ ਦੇ ਹਿਸਾਬ ਨਾਲ ਅਪ ਹੋ ਗਈ। ਅਗਰ ਇਹ ਹਿੰਦੁਸਤਾਨ ਦੇ ਵਿੱਚ ਵਾਪਸ ਆਉਂਦਾ ਹੈ, ਸਾਡਾ 1 ਰੁਪਈਆ 100 ਰੁਪਏ ਦੇ ਬਰਾਬਰ ਚੱਲੂ ਜੀ। ਸਭ ਤੋਂ ਪਹਿਲਾਂ ਕੋਹੀਨੂਰ ਦਾ ਹੀਰਾ 13ਵੀਂ ਸਦੀ ਦੇ ਵਿੱਚ ਆਂਧਰਾ ਪ੍ਰਦੇਸ਼ ਦੀ ਕੋਲਾਰ ਖਾਨ ਦੇ ਵਿੱਚੋਂ ਕਕਤਿਆ ਵੰਸ਼ ਨੂੰ ਮਿਲਿਆ ਸੀ। ਉਸ ਤੋਂ ਬਾਅਦ ਇਹ ਦਿੱਲੀ ਸਲਤਨਤ ਦੇ ਬਾਦਸ਼ਾਹ ਲੋਧੀਆਂ ਤੇ ਖਿਲਜੀਆਂ ਦੇ ਹੱਥਾਂ ਵਿੱਚ ਦੀ ਹੁੰਦਾ ਹੋਇਆ ਬਾਦਸ਼ਾਹ ਬਾਬਰ ਕੋਲ ਚਲਿਆ ਗਿਆ। ਅਖੀਰ ਇਹ ਨਾਦਰ ਸ਼ਾਹ ਕੋਲ ਆਇਆ ਹੈ। ਨਾਦਰ ਸ਼ਾਹ ਨੇ ਇਸ ਨੂੰ ਕੋਹੇਨੂਰ ਦਾ ਨਾਂ ਦਿੱਤਾ ਹੈ। ਕੋਹੇਨੂਰ ਦਾ ਅਰਥ ਹੈ ਰੌਸ਼ਨੀ ਦਾ ਪਰਬਤ। ਜਿਸ ਵਕਤ ਇਹ ਕੋਹੇਨੂਰ ਦਾ ਹੀਰਾ ਮਿਲਿਆ ਸੀ, 793 ਕੈਰਟ ਦਾ ਸੀ। ਜਿਹੜਾ ਸ਼ੁੱਧ ਸੋਨਾ ਹੈ, ਉਹ 24 ਕੈਰਟ ਦਾ ਮਾਪਿਆ ਜਾਂਦਾ ਹੈ। ਇਹ 793 ਕੈਰਟ ਦਾ ਸੀ, ਪਰੰਤੂ ਜਦੋਂ ਇੰਗਲੈਂਡ ਚਲਿਆ ਗਿਆ, ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਦੇ ਘਰ ਵਾਲੇ ਪ੍ਰਿੰਸ ਐਲਬਰਟ ਨੇ ਇਸ ਦੇ ਦੋ ਟੁਕੜੇ ਕਰਵਾ ਦਿੱਤੇ। ਇਸ ਨੂੰ ਕੱਟਣ ਲਈ ਨੀਦਰਲੈਂਡ ਤੋਂ ਵਿਸ਼ੇਸ਼ ਕਾਰੀਗਰ ਮਿਸਟਰ ਕੈਂਟਰ ਨੂੰ ਸੱਦਿਆ ਗਿਆ। ਮਿਸਟਰ ਕੈਂਟਰ ਨੇ ਇਸ ਨੂੰ 38 ਦਿਨ ਦੇ ਵਿੱਚ ਕੱਟਿਆ, ਲੇਕਿਨ ਗਲਤ ਕੱਟਿਆ ਗਿਆ। ਇੱਕ ਬਲੈਕ ਹੋ ਗਿਆ, ਇੱਕ ਉਸੇ ਤਰ੍ਹਾਂ ਹੀ ਚਮਕਦਾ ਰਿਹਾ। ਉਸ ਵਕਤ ਅੰਗਰੇਜ਼ ਸਰਕਾਰ ਨੇ ਮਿਸਟਰ ਕੈਂਟਰ ਨੂੰ 10,000 ਪਾਉਂਡ ਜੁਰਮਾਨਾ ਕੀਤਾ ਸੀ। ਹੁਣ ਇਹ ਸਿਰਫ 105 ਕੈਰਟ ਦਾ ਰਹਿ ਗਿਆ। ਜੋ ਮੌਜੂਦਾ ਰਾਣੀ ਐਲਿਜ਼ਾਬੈਥ, ਉਹਦੀ ਵੀ ਡੈਥ ਹੋ ਗਈ। ਉਹਦੇ ਬੇਟੇ ਪ੍ਰਿੰਸ ਚਾਰਲਸ ਦੇ ਤਾਜ ਦੇ ਵਿੱਚ ਸਜਾਇਆ ਗਿਆ ਹੈ ਤੇ ਟਾਵਰ ਆਫ ਲੰਡਨ ਦੇ ਜਿਊਲ ਹਾਊਸ ਵਿੱਚ ਰੱਖਿਆ ਗਿਆ ਹੈ। ਹੁਣ ਵੀ ਮੁਲਾਂਕਣ ਕਰਤਾ ਨੇ ਇਸ ਕੋਹੀਨੂਰ ਦੇ ਹੀਰੇ ਦੀ ਇੰਨੀ ਕੀਮਤ ਲਾਈ ਹੈ ਵੀ ਜੇ ਸਾਰੇ ਸੰਸਾਰ ਨੂੰ 2.5 ਦਿਨ ਦੀ ਰੋਟੀ ਖਵਾਉਣੀ ਹੋਵੇ, ਉਹਦੇ ਬਰਾਬਰ ਦੀ ਕੀਮਤ ਹੈ। ਇਹ ਉਹ ਨਾਨਕਸ਼ਾਹੀ ਸਿੱਕਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਚਲਾਇਆ ਸੀ। ਚਾਂਦੀ ਦਾ ਇਹ ਸਿੱਕਾ, ਫਾਰਸੀ ਭਾਸ਼ਾ ਲਿਖੀ ਹੈ, ਦੇਗ ਤੇਗ ਫਤਿਹ ਨੁਸਰਤ ਬਦਰੰਗ, ਜਾਪ ਤਜ ਨਾਨਕ ਗੁਰੂ ਗੋਬਿੰਦ। ਐ ਬਾਬਾ ਨਾਨਕ, ਐ ਗੁਰੂ ਗੋਬਿੰਦ ਸਿੰਘ, ਜੋ ਰਾਜ ਭਾਗ ਮੈਂ ਚਲਾ ਰਿਹਾ, ਇਹ ਤੁਹਾਡੀ ਕਿਰਪਾ ਸਦਕਾ ਹੀ ਹੈ। ਇਹ ਉਹ ਕੋਹੀਨੂਰ ਦੇ ਹੀਰੇ ਦੀ ਕਾਪੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਆਪਣੇ ਡੋਲਿਆਂ ਤੇ ਬੰਨ੍ਹਿਆ ਕਰਦੇ ਸੀ। ਸੈਂਟਰ ਦੇ ਵਿੱਚ ਕੋਹੀਨੂਰ ਜਿਹੜਾ ਹੁਣ ਵਾਲਾ ਕੱਟਿਆ ਹੋਇਆ।
ਸਾਹਮਣੇ ਉਹ ਸ਼ੇਰ ਦਾ ਨਿਸ਼ਾਨ ਜੀ, ਇਹ ਸ਼ੇਰ ਦਾ ਨਿਸ਼ਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਦੇ ਉੱਤੇ ਉਕਰਿਆ ਹੋਇਆ ਸੀ, ਕਿਉਂਕਿ ਉਹਨਾਂ ਨੂੰ ਸ਼ੇਰੇ ਪੰਜਾਬ ਦਾ ਖਿਤਾਬ ਦਿੱਤਾ ਗਿਆ। ਸ਼ੇਰ ਵਰਗੀ ਤਾਕਤ ਰੱਖਦੇ ਸੀ। 40 ਸਾਲ ਸਿੱਖ ਰਾਜ ਸਥਾਪਿਤ ਕੀਤਾ ਹੈ, ਕਿਸੇ ਨੂੰ ਵੀ ਪੰਜਾਬ ਵੱਲ ਉਹਨਾਂ ਨੇ ਅੱਖ ਚੱਕ ਕੇ ਨਹੀਂ ਦੇਖਣ ਦਿੱਤਾ। ਇਹ ਇੰਗਲੈਂਡ ਦੇ ਵਿੱਚ ਅਲਵੇਡਨ ਹਾਲ, ਜਿੱਥੇ ਮਹਾਰਾਜਾ ਦਲੀਪ ਸਿੰਘ ਆਪਣੇ ਪਰਿਵਾਰ ਸਮੇਤ ਰਹੇ, ਇਹ ਉਹ ਚੇਅਰ ਦੀ ਕਾਪੀ ਜਿਸ ਉੱਤੇ ਬੈਠ ਕੇ ਮਹਾਰਾਜਾ ਦਲੀਪ ਸਿੰਘ ਉਧਰ ਵੀ ਦਰਬਾਰ ਲਾਇਆ ਕਰਦੇ ਸੀ। ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਮਹਾਰਾਣੀ ਵਿਕਟੋਰੀਆ ਤੋਂ 17,000 ਕਿੱਲਿਆਂ ਦੇ ਵਿੱਚ ਅਲਵੀਡਨ ਸਟੇਟ ਵਸਵਾਈ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਰਿਹਾਇਸ਼ਗਾਹ ਬਣਾਈ, ਚਰਚਗਾਹ ਬਣਾਈ, ਸ਼ਿਕਾਰਗਾਹ ਬਣਾਈ ਤੇ ਹੋਰ ਵੀ ਲੋਕਾਂ ਨੂੰ ਵਸਾਇਆ। ਇਹ ਅਲਵੇਡਨ ਹਾਲ ਦਾ ਜਿਹੜਾ ਅੰਦਰੋਂ ਨਕਸ਼ਾ ਹੈ ਜੀ, ਅੰਦਰੋਂ ਕਲਾਕ੍ਰਿਤੀ ਹੈ, ਉਹ ਸਾਰੀ ਭਾਰਤੀ ਕਿਸਮ ਦੀ ਹੈ। ਜਿਹੜੀ ਇਹਦੀ ਬਾਹਰਲੀ ਦਿੱਖ ਹੈ, ਉਹ ਬਰਤਾਨਵੀ ਹੈ। ਅੱਜ ਕੱਲ੍ਹ ਇਸ ਨੂੰ ਅਜਾਇਬ ਘਰ ਦਾ ਰੂਪ ਦੇ ਦਿੱਤਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੂਰਨ ਵੰਸ਼ਜ ਦੀਆਂ ਇਸ ਵਿੱਚ ਤਸਵੀਰਾਂ ਲਗਾ ਦਿੱਤੀਆਂ ਗਈਆਂ। ਮਹਾਰਾਣੀ ਜਿੰਦਾ ਨੂੰ ਜਦੋਂ ਸ਼ੇਖੂਪੁਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਗਿਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ 1849 ਦੇ ਵਿੱਚ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਤਾਂ ਇਹ ਭਾਰਤ ਛੱਡ ਕੇ ਨੇਪਾਲ ਚਲੇ ਗਏ। ਉੱਥੇ ਜਾ ਕੇ ਬਹੁਤ ਜ਼ਿਆਦਾ ਬਿਮਾਰ ਹੋ ਗਏ, ਜਦ ਤੱਕ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਬਣਾ ਕੇ ਅੰਗਰੇਜ਼ ਇੰਗਲੈਂਡ ਲਿਜਾ ਚੁੱਕੇ ਸੀ। ਉਧਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਬਿਮਾਰ ਆ, ਤਾਂ ਉਹਨਾਂ ਨੇ ਅੰਗਰੇਜ਼ਾਂ ਨੂੰ ਬੇਨਤੀ ਕੀਤੀ, ਮੈਂ ਆਪਣੀ ਮਾਤਾ ਨੂੰ ਮਿਲਣਾ ਚਾਹੁੰਦਾ। ਅੰਗਰੇਜ਼ਾਂ ਨੇ ਇੱਕ ਸ਼ਰਤ ਰੱਖੀ ਕਿ ਅਗਰ ਤੈਨੂੰ ਪੰਜਾਬ ਦੇ ਵਿੱਚ ਲੈ ਗਏ, ਲੋਕਾਂ ਨੇ ਤੈਨੂੰ ਫਿਰ ਮਹਾਰਾਜਾ ਬਣਾ ਦੇਣਾ। ਇਸ ਲਈ ਆਹ ਕਲਕੱਤੇ ਸੰਪੈਂਸ ਹੋਟਲ ਦੀ ਤਸਵੀਰ ਹੈ ਜੀ, ਜਿੱਥੇ ਇਹਨਾਂ ਦਾ ਮਾਂ ਪੁੱਤ ਦਾ 13.5 ਸਾਲ ਬਾਅਦ ਮਿਲਾਪ ਕਰਵਾਇਆ ਗਿਆ। ਜਦ ਤੱਕ ਇਹਨਾਂ ਦੇ ਅੱਖਾਂ ਦੀ ਜੋਤ ਸੀ ਜੀ, ਬਿਲਕੁਲ ਖਤਮ ਹੋ ਚੁੱਕੀ ਸੀ। ਮਹਾਰਾਜਾ ਦਲੀਪ ਸਿੰਘ ਈਸਾਈ ਬਣ ਚੁੱਕੇ ਸੀ, ਜਦ ਕਿ ਛੋਟੇ ਹੁੰਦੇ ਇਹਨਾਂ ਨੇ ਸਿੰਘ ਸਜਾਇਆ ਸੀ। ਪਿਆਰ ਨਾਲ ਗਲਵੱਕੜੀ ਚ ਲਿਆ, ਕੰਡ ਤੋਂ ਦੀ ਹੱਥ ਫੇਰਦੇ ਫੇਰਦੇ ਸਿਰ ਤੇ ਗਏ, ਫਿਰ ਧਾਹਾਂ ਮਾਰ ਕੇ ਰੋਏ, ਪਰਮਾਤਮਾ ਨੂੰ ਮਿਹਣਾ ਮਾਰਿਆ, ਐ ਪਰਮਾਤਮਾ, ਤੂੰ ਮੇਰੇ ਸਿਰ ਦਾ ਸਾਈਂ ਖੋਹ ਲਿਆ, ਮੇਰਾ ਰਾਜ ਭਾਗ ਖੋਹ ਲਿਆ, ਕੋਹੇ ਨੂਰ ਦਾ ਹੀਰਾ ਖੋਹ ਲਿਆ, ਲੇਕਿਨ ਅੱਜ ਮੇਰੇ ਬੰਸ ਵਿੱਚੋਂ ਮੇਰਾ ਧਰਮ ਵੀ ਖੋਹ ਕੇ ਲੈ ਗਿਆ। ਮਹਾਰਾਜਾ ਦਲੀਪ ਸਿੰਘ ਇਹਨਾਂ ਦੇ ਚਰਨੀਂ ਡਿੱਗੇ, ਬਚਨ ਦਿੱਤਾ, ਮਾਂ, ਤੇਰਾ ਰਾਜ ਭਾਗ ਵਾਪਸ ਨਹੀਂ ਕਰ ਸਕਦਾ, ਤੇਰਾ ਕੋਹੇ ਨੂਰ ਦਾ ਹੀਰਾ ਵਾਪਸ ਨਹੀਂ ਕਰ ਸਕਦਾ, ਤੇਰੇ ਸਿਰ ਦਾ ਸਾਈਂ ਵਾਪਸ ਨਹੀਂ ਲੈ ਕੇ ਦੇ ਸਕਦਾ, ਲੇਕਿਨ ਤੇਰਾ ਧਰਮ ਜ਼ਰੂਰ ਵਾਪਸ ਕਰੂੰਗਾ। ਫਿਰ ਮਹਾਰਾਜਾ ਦਲੀਪ ਸਿੰਘ ਆਪਣੀ ਬਿਮਾਰ ਮਾਤਾ ਨੂੰ ਇੰਗਲੈਂਡ ਦੇ ਵਿੱਚ ਨਾਲ ਹੀ ਲੈ ਗਏ। ਇੰਗਲੈਂਡ ਦੇ ਵਿੱਚ ਇਹ 2 ਸਾਲ ਰਹੇ। 2 ਸਾਲ ਬਾਅਦ ਇਹਨਾਂ ਦੀ ਡੈਥ ਹੋ ਗਈ। ਮਰਨ ਤੋਂ ਇੱਕ ਦਿਨ ਪਹਿਲਾਂ ਫਿਰ ਇਹ ਦਲੀਪ ਸਿੰਘ ਨੂੰ ਕਹਿੰਦੀ ਆ, ਕਹਿੰਦੀ, ਐ ਦਲੀਪ ਸਿੰਘਾ, ਮਰਨ ਤੋਂ ਬਾਅਦ ਮੇਰੀਆਂ ਅੱਖਾਂ ਦੀਆਂ ਪਲਕਾਂ ਨੂੰ ਬੰਦ ਨਾ ਕਰੀਂ, ਇਹਨਾਂ ਦੇ ਵਿੱਚ ਆਏ ਆਖਰੀ ਦੋ ਅੱਥਰੂ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਲਾਹੌਰ ਸਮਾਧ ਤੇ ਭੇਟ ਕਰਨਾ ਚਾਹੁੰਦੀ ਹਾਂ। ਦੇਖੀਂ ਮੇਰੇ ਇਹਨਾਂ ਆਖਰੀ ਹੰਝੂਆਂ ਨੂੰ ਇਹਨਾਂ ਗੋਰਿਆਂ ਦੀ ਧਰਤੀ ਤੇ ਰੋਲ ਨਾ ਦੇਵੀਂ। ਪਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਪੰਜਾਬ ਆਉਣ ਦੀ ਮਨਜ਼ੂਰੀ ਨਹੀਂ ਦਿੱਤੀ। ਕੋਰਟ ਗਏ, ਕਚਹਿਰੀ ਗਏ, ਅਪੀਲਾਂ ਕੀਤੀਆਂ, ਦਲੀਲਾਂ ਦਿੱਤੀਆਂ, ਪਰ ਨਹੀਂ। ਇੱਕ ਸਾਲ ਬਾਅਦ ਮਨਜ਼ੂਰੀ ਮਿਲੀ। ਗੋਦਾਵਰੀ ਦੇ ਕੰਢੇ ਮੁੰਬਈ ਦੇ ਵਿੱਚ ਨਾਸਿਕ ਵਿਖੇ ਇਹਨਾਂ ਦੀਆਂ ਅਸਥੀਆਂ ਅਰਪਿਤ ਕਰਕੇ ਗਏ।
ਭਾਰਤ ਤੋਂ ਆਪਣੀ ਵਾਪਸੀ ਸਮੇਂ ਕੈਰੋਂ ਵਿਖੇ ਮਹਾਰਾਜਾ ਦਲੀਪ ਸਿੰਘ ਆਪਣੀ ਹੋਣ ਵਾਲੀ ਪਤਨੀ ਮਹਾਰਾਣੀ ਬੰਬਾ ਮੂਲਰ ਨੂੰ ਮਿਲੇ। 15 ਸਾਲ ਦੀ ਲੜਕੀ ਸੀ, ਅਰਬੀ ਭਾਸ਼ਾ ਜਾਣਦੀ ਸੀ, ਬਹੁਤ ਹੀ ਸੁੰਦਰ ਔਰ ਸਿਆਣੀ ਸੀ। ਅੰਗਰੇਜ਼ਾਂ ਨੇ ਇਹਨਾਂ ਨੂੰ ਹੋਰ ਵੀ ਲੜਕੀਆਂ ਪੇਸ਼ ਕੀਤੀਆਂ, ਲੇਕਿਨ ਮਹਾਰਾਜਾ ਦਲੀਪ ਸਿੰਘ ਨੂੰ ਪਤਾ ਸੀ ਕਿ ਆਉਣ ਵਾਲਾ ਉਹਨਾਂ ਦਾ ਜੀਵਨ ਹੈ ਹੋਰ ਵੀ ਸੰਘਰਸ਼ ਭਰਿਆ ਹੈ, ਇਸ ਲਈ ਵਿਆਹ ਲਈ ਲੜਕੀ ਦੀ ਚੋਣ ਆਪ ਕੀਤੀ। ਫਿਰ 9 ਜੂਨ 1864 ਨੂੰ ਮਿਸ਼ਰ ਦੇ ਸ਼ਹਿਰ ਅਲੈਗਜ਼ੈਂਡਰੀਆ ਵਿਖੇ ਇਹਨਾਂ ਨੇ ਯੂਰਪੀਅਨ ਢੰਗ ਨਾਲ ਸ਼ਾਦੀ ਕਰਵਾਈ। ਇਹਨਾਂ ਦੇ 6 ਬੱਚੇ ਪੈਦਾ ਹੋਏ, 3 ਬੇਟੇ, 3 ਬੇਟੀਆਂ। ਇੰਗਲੈਂਡ ਦੇ ਵਿੱਚ ਕਾਫੀ ਸਮਾਂ ਬਿਤਾਉਣ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੇ ਅੰਗਰੇਜ਼ਾਂ ਨੂੰ ਫਿਰ ਬੇਨਤੀ ਕੀਤੀ ਕਿ ਉਹ ਆਪਣੇ ਵਤਨ ਪੰਜਾਬ ਵਾਪਸ ਜਾਣਾ ਚਾਹੁੰਦੇ ਨੇ। ਅੰਗਰੇਜ਼ਾਂ ਨੇ ਇਹਨਾਂ ਨੂੰ ਫਿਰ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੇ ਅੰਗਰੇਜ਼ਾਂ ਦਾ ਵਿਦਰੋਹ ਕਰ ਦਿੱਤਾ ਹੈ। ਮਹਾਰਾਣੀ ਵਿਕਟੋਰੀਆ ਦਾ ਜੋ ਗਲ ਦੇ ਵਿੱਚ ਲੌਕਟ ਪਾਇਆ ਸੀ, ਉਸ ਨੂੰ ਵੀ ਉਤਾਰ ਦਿੱਤਾ। ਇੰਗਲੈਂਡ ਦੇ ਵਿੱਚ ਜਿੰਨਾ ਵੀ ਕੀਮਤੀ ਸਮਾਨ ਸੀ, ਸਭ ਕੁਝ ਨਿਲਾਮ ਕਰ ਦਿੱਤਾ ਹੈ ਤਾਂ ਕਿ ਪੰਜਾਬ ਆਉਣ ਲਈ ਧਨ ਜੁਟਾ ਸਕਣ। ਉੱਥੋਂ ਪਰਿਵਾਰ ਸਮੇਤ ਚੱਲੇ, ਅਦਨ ਦੇ ਵਿੱਚ ਆਏ। 1886 ਦੇ ਵਿੱਚ ਅਦਨ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਹਾਰਾਣੀ ਬੰਬਾ ਅਤੇ ਬੱਚੇ ਵਾਪਸ ਲੰਡਨ ਪਰਤ ਗਏ। ਇਹਨਾਂ ਨੂੰ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ ਹੈ। ਇਸੇ ਨਜ਼ਰਬੰਦੀ ਦੇ ਦੌਰਾਨ ਹੀ ਫਿਰ ਇਹਨਾਂ ਨੇ ਖੰਡੇ ਵਾਟੇ ਦਾ ਅੰਮ੍ਰਿਤ ਛਕਿਆ ਹੈ, ਗੁਰੂ ਵਾਲੇ ਬਣੇ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਪੈਰਿਸ ਚਲੇ ਗਏ। ਪੈਰਿਸ ਦੇ ਵਿੱਚ ਇੱਕ ਅਜਿਹਾ ਸਮਾਂ ਵੀ ਆਇਆ ਕਿ ਹੱਥ ਵਿੱਚ ਠੂਠਾ ਫੜ ਕੇ ਭਿਖਾਰੀ ਬਣ ਕੇ ਦਰ ਦਰ ਮੰਗਦੇ ਫਿਰਦੇ ਰਹੇ। ਉੱਥੇ ਇਹਨਾਂ ਦਾ ਮਿੱਤਰ ਕਥੌਕ ਰੂਸ ਦਾ ਰਹਿਣ ਵਾਲਾ ਸੀ, ਉਹਨਾਂ ਨੇ ਇਹਨਾਂ ਨੂੰ ਸਿਆਣ ਲਿਆ, ਉਹ ਇਹਨਾਂ ਨੂੰ ਰੂਸ ਲੈ ਗਿਆ। ਰੂਸ ਦਾ ਜ਼ਾਰ ਅਲੈਗਜ਼ੈਂਡਰ ਤੀਜਾ ਵੀ ਇਹਨਾਂ ਦਾ ਮਿੱਤਰ ਸੀ। ਉਹਨਾਂ ਨੂੰ ਇਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਮੇਰੀ ਮਦਦ ਕਰੋ, ਮੈਂ ਪੰਜਾਬ ਨੂੰ ਗੋਰਿਆਂ ਤੋਂ ਆਜ਼ਾਦ ਕਰਾਉਣਾ ਚਾਹੁੰਦਾ, ਲੇਕਿਨ ਇਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਰਹੀਆਂ। 55 ਸਾਲ ਦੀ ਉਮਰ ਭੋਗ ਕੇ ਪੈਰਿਸ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ। ਫਿਰ 22 ਅਕਤੂਬਰ 1893 ਨੂੰ ਇਹਨਾਂ ਨੂੰ ਅਲਵੇਡਨ ਦੇ ਵਿੱਚ ਈਸਾਈ ਢੰਗ ਦੇ ਨਾਲ ਹੀ ਦਫਨਾਇਆ ਗਿਆ, ਕਿਉਂਕਿ ਮਰਨ ਤੋਂ 2 ਸਾਲ ਪਹਿਲਾਂ ਇਹਨਾਂ ਨੇ ਫਿਰ ਮਹਾਰਾਣੀ ਵਿਕਟੋਰੀਆ ਨਾਲ ਸਮਝੌਤਾ ਕਰ ਲਿਆ ਸੀ। ਉਹਨਾਂ ਦੀ ਤਸਵੀਰ ਵਾਲਾ ਲੌਕਟ ਆਪਣੇ ਗਲ ਦੇ ਵਿੱਚ ਪਾ ਲਿਆ ਸੀ, ਇਸ ਲਈ ਈਸਾਈ ਰੀਤੀ ਰਿਵਾਜਾਂ ਮੁਤਾਬਕ ਹੀ ਇਹਨਾਂ ਨੂੰ ਉਧਰ ਦਫਨਾਇਆ ਗਿਆ। ਇਹ ਮਹਾਰਾਜਾ ਦਲੀਪ ਸਿੰਘ ਜੀ ਦਾ ਸਭ ਤੋਂ ਵੱਡਾ ਬੇਟਾ ਸ਼ਹਿਜ਼ਾਦਾ ਵਿਕਟਰ ਰਾਇਲ ਆਰਮੀ ਦੇ ਵਿੱਚ ਕਪਤਾਨ ਬਣਿਆ। ਮਹਾਰਾਜਾ ਦਲੀਪ ਸਿੰਘ ਜੀ ਦਾ ਸਭ ਤੋਂ ਛੋਟਾ ਬੇਟਾ ਰਾਜਕੁਮਾਰ ਐਲਬਰਟ 13 ਕੁ ਸਾਲ ਦੀ ਉਮਰ ਦੇ ਵਿੱਚ ਇਹਦੀ ਨਮੂਨੀਏ ਨਾਲ ਮੌਤ ਹੋ ਗਈ ਸੀ। ਮਹਾਰਾਜਾ ਦਲੀਪ ਸਿੰਘ ਜੀ ਦਾ ਦੂਸਰਾ ਬੇਟਾ ਰਾਜਕੁਮਾਰ ਫਰੈਡਰਿਕ ਫਰੈਡੀ, ਇਹ ਵੀ ਫੌਜੀ ਰਸਾਲਿਆਂ ਵਿੱਚ ਮੇਜਰ ਦੀ ਪਦਵੀ ਤੇ ਪਹੁੰਚਿਆ ਹੈ। ਇਤਿਹਾਸ ਦੀ ਐਮਏ ਕੀਤੀ ਸੀ, ਚਿੱਤਰਾਂ ਦਾ ਸੰਗ੍ਰਹਿ ਕਰਤਾ ਸੀ, ਸੰਗੀਤ ਪ੍ਰੇਮੀ ਸੀ। ਫਿਰ ਇਹਨੇ ਆਪਣੇ ਮਹਿਲ ਨੂੰ ਅਜਾਇਬ ਘਰ ਤੇ ਲਾਇਬ੍ਰੇਰੀ ਦਾ ਰੂਪ ਦੇ ਕੇ ਉਧਰ ਦਾਨ ਕਰ ਦਿੱਤਾ।
ਇਹ ਮਹਾਰਾਜਾ ਦਲੀਪ ਸਿੰਘ ਦੀਆਂ ਤਿੰਨ ਬੇਟੀਆਂ ਹੋਈਆਂ। ਸਭ ਤੋਂ ਵੱਡੀ ਰਾਜਕੁਮਾਰੀ ਬੰਬਾ, ਦੂਸਰੀ ਰਾਜਕੁਮਾਰੀ ਕੈਥਰੀਨ, ਤੀਸਰੀ ਰਾਜਕੁਮਾਰੀ ਸੋਫੀਆ। ਰਾਜਕੁਮਾਰੀ ਬੰਬਾ 1907 ਦੇ ਵਿੱਚ ਭਾਰਤ ਦੇ ਵਿੱਚ ਆਈ। ਲਾਹੌਰ ਵਿੱਚ ਭਾਰਤੀ ਸੈਨਾ ਦੇ ਇੱਕ ਡਾਕਟਰ ਡੇਵਿਡ ਸਦਰਲੈਂਡ ਦੇ ਨਾਲ ਆਪਣੀ ਮੈਰਿਜ ਕਰਵਾਈ। ਆਪਣੀ ਦਾਦੀ ਮਹਾਰਾਣੀ ਜਿੰਦ ਕੌਰ ਦੀ ਸਮਾਧ ਦੇ ਨਾਸਿਕ ਵਿਖੇ ਦਰਸ਼ਨ ਕੀਤੇ। ਉੱਥੋਂ ਉਹਨਾਂ ਦੀਆਂ ਅਸਥੀਆਂ ਚੁੱਕ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਕੋਲ ਰੱਖੀ। ਦੂਸਰੀ ਵਾਰ ਇਹ ਫਿਰ ਭਾਰਤ ਆਈ। ਰਾਜਕੁਮਾਰੀ ਸੋਫੀਆ ਦੀ ਅੰਤਮ ਇੱਛਾ ਸੀ ਕਿ ਉਹਨਾਂ ਦੀਆਂ ਅਸਥੀਆਂ ਵੀ ਲਾਹੌਰ ਲਿਆਂਦੀਆਂ ਜਾਣ। 1957 ਦੇ ਵਿੱਚ 99 ਸਾਲ ਦੀ ਉਮਰ ਭੋਗ ਕੇ ਲਾਹੌਰ ਦੇ ਵਿੱਚ ਇਹਦੀ ਡੈਥ ਹੋਈ। ਸਭ ਤੋਂ ਵੱਡੀ ਸੀ, ਸਭ ਤੋਂ ਬਾਅਦ ਦੇ ਵਿੱਚ ਇਹਦੀ ਡੈਥ ਹੋਈ। ਅੰਤਮ ਆਰਾਮਗਾਹ ਇਸ ਕੱਲੀ ਨੂੰ ਹੀ ਲਾਹੌਰ ਦੇ ਵਿੱਚ ਨਸੀਬ ਹੋਈ। ਮਹਾਰਾਜਾ ਦਲੀਪ ਸਿੰਘ ਦੀ ਦੂਸਰੀ ਬੇਟੀ ਰਾਜਕੁਮਾਰੀ ਕੈਥਰੀਨ, ਇਹਨਾਂ ਨੇ 1903 ਦੇ ਵਿੱਚ ਭਾਰਤ ਦੀ ਯਾਤਰਾ ਕੀਤੀ। ਲਾਹੌਰ, ਕਸ਼ਮੀਰ, ਡਲਹੌਜ਼ੀ, ਸ਼ਿਮਲਾ, ਅੰਮ੍ਰਿਤਸਰ ਵਿਖੇ ਪਹੁੰਚੇ। ਉਹਨਾਂ ਪੁਰਾਣੇ ਸਿੱਖ ਸਿਪਾਹੀਆਂ ਨੂੰ ਮਿਲੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਮੌਕੇ ਅੰਗਰੇਜ਼ਾਂ ਨਾਲ ਲੜੇ ਸੀ। 71 ਸਾਲ ਦੀ ਉਮਰ ਭੋਗ ਕੇ ਇਹਦੀ ਡੈਥ ਹੋਈ ਜੀ। ਰਾਜਕੁਮਾਰੀ ਸੋਫੀਆ ਮਹਾਰਾਜਾ ਦਲੀਪ ਸਿੰਘ ਦੀ ਤੀਸਰੀ ਬੇਟੀ, ਇਹਨਾਂ ਨੇ ਵੀ 1907 ਦੇ ਵਿੱਚ ਭਾਰਤ ਦੀ ਯਾਤਰਾ ਕੀਤੀ। ਮਹਾਰਾਜਾ ਦਲੀਪ ਸਿੰਘ ਮੌਕੇ ਜੋ ਵਜ਼ੀਰ ਸੀ ਸੰਧਾਂਵਾਲੀਆ ਹੋਣੀਂ, ਉਹਨਾਂ ਦੇ ਪਰਿਵਾਰਾਂ ਨੂੰ ਮਿਲੇ। 72 ਸਾਲ ਦੀ ਉਮਰ ਭੋਗ ਕੇ ਇਹਦੀ ਡੈਥ ਹੋਈ ਜੀ। ਮਹਾਰਾਜਾ ਦਲੀਪ ਸਿੰਘ ਨੇ ਆਪਣੀ ਪਹਿਲੀ ਪਤਨੀ ਮਹਾਰਾਣੀ ਬੰਬਾ ਮੁਲਰ ਦੇ ਮਰਨ ਤੋਂ ਬਾਅਦ ਪੈਰਿਸ ਦੇ ਵਿੱਚ ਦੂਸਰੀ ਸ਼ਾਦੀ ਕੀਤੀ ਮਹਾਰਾਣੀ ਐਡਾ ਦੇ ਨਾਲ। ਮਹਾਰਾਣੀ ਐਡਾ ਇਹਨਾਂ ਨੂੰ ਲੰਡਨ ਦੇ ਇੱਕ ਹੋਟਲ ਦੇ ਵਿੱਚ ਮਿਲੀ ਸੀ, ਜਿੱਥੇ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ। ਪੈਰਿਸ ਦੇ ਵਿੱਚ ਇਹਨਾਂ ਨੇ ਸ਼ਾਦੀ ਕੀਤੀ। ਇਹਨਾਂ ਦੇ ਦੋ ਬੇਟੀਆਂ ਪੈਦਾ ਹੋਈਆਂ, ਰਾਜਕੁਮਾਰੀ ਪੌਲੀਨ, ਰਾਜਕੁਮਾਰੀ ਐਰਿਨ। ਇਹ ਅੱਠੇ ਭੈਣ ਭਰਾ ਜੀ, ਕੋਈ 80 ਸਾਲ ਦਾ ਹੋ ਕੇ ਮਰਿਆ, ਕੋਈ 90 ਸਾਲ ਦਾ, ਕੋਈ 70 ਸਾਲ ਦਾ। ਲੇਕਿਨ ਅੰਗਰੇਜ਼ਾਂ ਨੇ ਇਹਨਾਂ ਨੂੰ ਭੋਜਨ ਦੇ ਵਿੱਚ ਕੋਈ ਅਜਿਹਾ ਕੈਮੀਕਲ ਦਿੱਤਾ, ਕਿਸੇ ਦੇ ਵੀ ਔਲਾਦ ਪੈਦਾ ਨਹੀਂ ਹੋਣ ਦਿੱਤੀ, ਤਾਂ ਕਿ ਕੋਈ ਕੋਹੀਨੂਰ ਹੀਰੇ ਦਾ ਵਾਰਸ ਨਾ ਬਣ ਜਾਵੇ। ਇਹ ਸੀ the last Maharaja of Punjab Maharaja Duleep Singh ji ਦਾ ਦੁਖਾਂਤਮਈ ਇਤਿਹਾਸ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਤਮ ਵੰਸ਼ ਦੀ ਤਸਵੀਰ। ਇੱਥੇ ਜਾ ਕੇ ਇਹਨਾਂ ਦੀ ਵੰਸ਼ ਦਾ ਬਿਲਕੁਲ ਖਾਤਮਾ ਹੋ ਗਿਆ। ਇਹ ਕੋਠੀ ਸਰ ਐਸ ਇੱਟ ਦੀ ਬਣੀ ਹੈ, ਚੂਨਾ, ਚੂਨੇ ਦੇ ਵਿੱਚ ਗੁੜ, ਗੁੜ ਦੇ ਵਿੱਚ ਮਾਂਹ ਦੀ ਦਾਲ, ਉਸ ਦੇ ਨਾਲ ਇਹਦੀ ਚਿਣਾਈ ਹੋਈ ਹੈ। ਤਕਰੀਬਨ 200 ਸਾਲ ਪੁਰਾਣੀ ਹੈ। ਸਭ ਤੋਂ ਪਹਿਲਾਂ ਅੰਗਰੇਜ਼ਾਂ ਮੌਕੇ ਇਹ ਐਡਵਾਂਸ ਅਸਲਾ ਸਪਲਾਈ ਡਿਪੂ ਸੀ। ਉਸ ਤੋਂ ਬਾਅਦ ਨਹਿਰੀ ਵਿਭਾਗ ਨੂੰ ਦਿੱਤੀ ਗਈ। ਫਿਰ ਇੱਥੇ ਜ਼ਿਲ੍ਹਾ ਸੈਸ਼ਨ ਕੋਰਟ ਲੱਗਦੀ ਰਹੀ। ਲੁਧਿਆਣੇ ਦਾ ਸੈਸ਼ਨ ਜੱਜ ਇੱਥੇ ਕਚਹਿਰੀ ਲਾਇਆ ਕਰਦਾ ਸੀ। ਆਜ਼ਾਦੀ ਤੋਂ ਬਾਅਦ ਇਹ ਸਿੰਚਾਈ ਵਿਭਾਗ ਕੋਲ ਰਹੀ। ਫਿਰ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਇਹਨੂੰ BSF ਦੀ ਛਾਉਣੀ ਬਣਾ ਦਿੱਤਾ ਗਿਆ। ਤੇ ਖਾੜਕੂਵਾਦ ਦਾ ਸਮਾਂ ਆਇਆ ਤਾਂ ਇਹ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ। ਆਲੇ ਦੁਆਲੇ ਜੰਗਲ ਹੀ ਜੰਗਲ ਸੀ, ਵੀਰਾਨ ਕੋਠੀ ਸੀ। ਫਿਰ ਪੁਲਿਸ ਨੇ ਬਹੁਤ ਹੀ ਸਿੱਖ ਨੌਜਵਾਨ ਮੁੰਡੇ ਲਿਆ ਕੇ ਨਜਾਇਜ਼ ਤੌਰ ਤੇ ਸ਼ਹੀਦ ਕੀਤੇ। ਉਸ ਤੋਂ ਬਾਅਦ ਇਹ ਨਸ਼ੇੜੀਆਂ ਦਾ ਅੱਡਾ ਬਣੀ ਰਹੀ। 2011 ਦੇ ਵਿੱਚ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬੱਸੀਆਂ ਸੰਗਤ ਦਰਸ਼ਨ ਕਰਨ ਆਏ ਸੀ। ਜਦੋਂ ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ, ਇਸ ਜਗ੍ਹਾ ਬਾਰੇ ਦੱਸਿਆ ਗਿਆ, ਤਾਂ ਉਹਨਾਂ ਨੇ ਇਸ ਦੀ ਮੁਰੰਮਤ ਦਾ ਠੇਕਾ ਇੰਟੈਕ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ maharaja Duleep Singh ਜੀ ਬਾਰੇ ਇਤਿਹਾਸ ਤੇ ਸਾਨੂੰ ਜਾਣੂ ਕਰਵਾਇਆ ਹੈਗਾ ਸਰਦਾਰ ਕੁਲਵਿੰਦਰ ਸਿੰਘ ਜੀ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਓ ਜਾਣਦੇ ਹਾਂ ਹੁਣ ਇਸ ਜੋ maharaja Duleep Singh ਜੀ ਦੀ ਕੋਠੀ ਵੱਜਦੀ ਹੈ, ਜੋ ਇਹ ਸਮਾਰਕ ਹੈ ਜੀ, ਤੇ ਇਹਦੇ ਬਾਰੇ ਕੁਝ ਜਾਣਕਾਰੀ ਲੈਣੇ ਆ ਸਰ ਪਾਸੋਂ।
ਜੀ, ਇਹ ਅੰਗਰੇਜ਼ਾਂ ਦਾ ਘੋੜਿਆਂ ਦਾ ਤਬੇਲਾ ਸੀ।
ਜੀ ਸਰ।
ਸਭ ਤੋਂ ਵੱਡਾ ਜਿਹੜਾ ਅੰਗਰੇਜ਼ ਅਫਸਰ ਆਉਂਦਾ ਸੀ, ਉਹ ਘੋੜਾ ਇੱਥੇ ਬੰਨ੍ਹਦੇ ਸੀਗੇ ਜੀ।
ਅੱਛਾ ਸਰ।
ਇਹ ਜਿਹੜੇ ਗਾਰਡਰ ਨੇ ਤੁਸੀਂ ਦੇਖ ਰਹੇ ਹੋ,
ਜੀ।
ਇਹ ਮੇਡ ਇਨ ਲੰਡਨ।
ਜੀ।
ਇਹਨਾਂ ਤੇ ਅੱਜ ਵੀ ਸਟੈਂਪ ਲੱਗੀ ਆ, ਮੇਡ ਇਨ ਲੰਡਨ। ਇਹ ਹੁਣ ਅਸੀਂ ਇਹਨਾਂ ਨੂੰ ਚੇਂਜਿੰਗ ਰੂਮ ਬਣਾ ਦਿੱਤਾ ਗਿਆ। ਹੁਣ ਸਾਡੇ ਕੋਲ ਪ੍ਰੀ ਵੈਡਿੰਗਾਂ ਹੁੰਦੀਆਂ ਨੇ ਜੀ ਇੱਥੇ, ਫਿਰ ਉਹ ਕੱਪੜੇ ਆਪਦੇ ਵਗੈਰਾ ਚੇਂਜ ਕਰਦੇ ਨੇ।
ਅੱਛਾ ਜੀ। ਤੇ ਇੱਥੇ ਕਿਹੜੇ ਕਿਹੜੇ ਜੀ ਉਹ ਆਏ ਨੇ ਭਾਰਤ ਦੇ ਗਵਰਨਰ ਜਨਰਲ?
ਇੱਥੇ ਲਾਰਡ ਹੈਨਰੀ ਨੇ ਆਉਣਾ ਸੀਗਾ ਜੀ, ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਇੱਕ ਰਾਤ ਕੈਦ ਰੱਖਿਆ ਗਿਆ 31 ਦਸੰਬਰ 1849 ਨੂੰ।
ਅੱਛਾ ਜੀ।
ਲੇਕਿਨ ਮਹਾਰਾਜ ਸਿੰਘ ਦੇ ਉਹਨਾਂ ਨੂੰ ਆਉਣ ਦੀ ਭਿਣਕ ਪੈ ਗਈ ਵੀ ਉਹਨਾਂ ਹਮਲਾ ਕਰ ਦੇਣਗੇ।
ਜੀ। ਜੀ।
ਇਸ ਲਈ ਉਹ ਇੱਥੇ ਆਏ ਨਹੀਂਗੇ। maharaja Duleep Singh ਨੂੰ ਜਿਹੜੀ ਫੌਜ ਲੈ ਕੇ ਆਈ ਸੀ ਕੈਦ ਕਰਕੇ, ਉਹੀ ਉਹਨਾਂ ਨੂੰ ਉੱਥੋਂ ਯੂਪੀ ਦੇ ਵਿੱਚ ਫਤਿਹਗੜ੍ਹ ਲੈ ਕੇ ਗਈ ਹੈ।
ਜੀ। ਜੀ। ਜੀ ਸਰ।
ਇਹ ਸਰ ਪੁਰਾਣਾ ਖੂਹ ਆ ਅੰਗਰੇਜ਼ਾਂ ਮੌਕੇ ਦਾ।
ਅੰਗਰੇਜ਼ਾਂ ਵੇਲੇ ਦਾ ਜੀ।
ਹਾਂਜੀ, ਇਹਨੂੰ ਆਪਾਂ ਬੰਦ ਨਹੀਂ ਕੀਤਾ ਜੀ, ਇਹਦੇ ਉੱਪਰ ਲੈਂਟਰ ਪਾ ਕੇ ਇਹਨੂੰ ਆਪਾਂ ਸਟੇਜ ਬਣਾ ਲਿਆ।
ਠੀਕ ਹੈ ਜੀ।
ਇਹ 700-800 ਬੰਦਾ ਜੀ ਇਹ ਗੈਦਰਿੰਗ ਵਿੱਚ ਪੌੜੀਆਂ ਦੇ ਉੱਤੇ ਬੈਠ ਜਾਂਦਾ। ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਅਸੀਂ ਇਹਦੇ ਉੱਤੇ ਕਰ ਦਿੰਦੇ ਹਾਂ।
ਅੱਛਾ।
ਜਿਹੜਾ ਬਾਰਿਸ਼ ਦਾ ਪਾਣੀ ਹੈ ਜੀ, ਉਹ ਸਾਰਾ ਇਹਦੇ ਅੰਦਰ ਖੂਹ ਦੇ ਵਿੱਚ ਜਾਂਦਾ।
ਜੀ। ਉਹ ਕਿਵੇਂ ਜੀ?
ਆਹ ਬਣਿਆ ਨਿਕਾਸੀ ਵਾਲਾ ਉਹਦੇ ਅੰਦਰ, ਵਿੱਚੋਂ ਖਾਲੀ ਹੈ ਇਹ।
ਅੱਛਾ ਸਰ।
ਇਹ ਸਾਰਾ ਪਾਣੀ ਬਾਰਿਸ਼ ਦਾ ਜਿਹੜਾ ਇਹਦੇ ਅੰਦਰ ਜਾਂਦਾ।
ਓਕੇ। ਤੇ ਇਹ ਹੈ ਜੀ maharaja Duleep Singh ਜੀ ਦਾ ਬੁੱਤ, ਘੋੜੇ ਤੇ ਸਵਾਰ ਨੇਗੇ। ਤੇ ਇਹ ਬੁੱਤ ਇਦਾਂ ਦੀ ਇਹਦੀ ਜਿਹੜੀ ਕਾਪੀ ਹੈਗੀ ਉਹ ਆਈਲੈਂਡ ਥੈਟ ਫੋਰਟ ਦੇ ਵਿੱਚ ਹੈਗੀ ਤੇ ਇਹ ਉਸ ਦੀ ਕਾਪੀ ਹੈਗੀ। maharaja Duleep Singh ਜੀ ਦਾ ਇਹ ਆਦਮ ਕੱਦ ਬੁੱਤ ਹੈ।
ਇੱਧਰ
ਇੱਧਰ ਦਿਖਾ ਦਿਓ ਸਰ। ਉਹ ਚਲੋ। ਹਾਂਜੀ।
ਆਹ ਜਾਮਣਾ ਇੱਧਰ।
ਜੀ। ਠੀਕ ਹੈ ਜੀ। ਤੇ ਇੱਕ
200 ਸਾਲ ਪੁਰਾਣੇ ਤਕਰੀਬਨ ਪੇੜ ਨੇ ਜੀ।
ਅੱਛਾ ਜੀ, 200 ਸਾਲ ਪੁਰਾਣੇ ਦਰਖਤ ਨੇ ਜੀ। ਇਹ ਟੋਟਲ ਏਰੀਆ ਕਿੰਨਾ ਕੁ ਹੈ ਸਰ ਇੱਥੇ?
ਇਹ ਸਰ 13.5 ਏਕੜ ਸੀਗੀ ਜਿਹਦੇ ਵਿੱਚੋਂ 8.5 ਏਕੜ ਸਾਡੇ ਕੋਲ ਰਹਿ ਗਿਆ ਜੀ ਅਜਾਇਬ ਘਰ ਦਾ, ਤੇ 4 ਏਕੜ ਤੇ ਇੱਧਰ ITI ਬਣਾਤੀ ਸਰਕਾਰ ਨੇ।
ਜੀ। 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 ਅੱਛਾ ਜੀ। ਠੀਕ ਹੈ ਸਰ।
8.5 ਏਕੜ ਸਾਡੇ ਕੋਲ ਹੈ।
ਜੀ ਸਰ।
ਪਹਿਲਾਂ ਅੰਗਰੇਜ਼ਾਂ ਦਾ ਵਿਆਖਿਆ ਕੇਂਦਰ ਸੀਗਾ,
ਜਿਹੜੀ ਇਹ ਵਾਲੀ ਇਮਾਰਤ ਆ ਸਰ ਇਹਦੇ ਬਾਰੇ ਦੱਸ
ਜੀ, ਇਹ ਅੰਗਰੇਜ਼ਾਂ ਦਾ ਵਿਆਖਿਆ ਕੇਂਦਰ ਸੀਗਾ ਜੀ।
ਜੀ ਸਰ।
ਲੇਕਿਨ ਹੁਣ ਇਸ ਨੂੰ ਅਸੀਂ ਲਾਇਬ੍ਰੇਰੀ ਵਿਦ ਆਫਿਸ ਦੇ ਤੌਰ ਤੇ ਅਸੀਂ ਇਹਨੂੰ ਵਰਤ ਰਹੇ ਹਾਂ।
ਆਓ ਤੁਹਾਨੂੰ ਦਿਖਾਈਏ ਅੰਗਰੇਜ਼ਾਂ ਵੇਲੇ ਦਾ ਰਸੋਈ। ਉਹ ਬਾਗ ਲੱਗੇ ਹੋਏ ਨੇ।
ਇਹ ਹੁਣ ਲਾਇਆ ਜੀ ਆਪਾਂ।
ਅੱਛਾ ਜੀ।
ਹਾਂ, 2017 ਦੇ ਵਿੱਚ।
ਅੱਛਾ ਜੀ। ਤੇ ਉਹ ਫਿਰ ਉਹ ਤੋਂ ਜਿਹੜੀ ਆਮਦਨ ਬਣਦੀ ਆ ਉਹ?
ਅਜੇ ਤਾਂ ਕੋਈ ਨਹੀਂ ਜੀ ਸਰ, ਇੱਥੇ ਸਟਾਫ ਵਾਲੇ ਹੀ ਲੈ ਜਾਂਦੇ ਨੇ ਜਾਂ ਕੋਈ ਨਰੇਗਾ ਲੱਗਦੀ ਹੈ ਤਾਂ ਉਹ ਲੈ ਜਾਂਦੇ ਨੇ ਤੋੜ ਤੋੜ ਕੇ।
ਤੇ ਇੱਥੇ ਸੈਲਾਨੀ ਆਉਂਦੇ ਰਹਿੰਦੇ ਆ ਜੀ?
ਹਾਂਜੀ ਹਾਂ, ਸੈਲਾਨੀ ਆਉਂਦੇ ਰਹਿੰਦੇ ਨੇ ਜੀ।
ਤੇ ਬਾਕੀ ਆਪਣੇ ਲੀਡਰ ਸਾਹਿਬਾਨ?
ਹਾਂਜੀ ਹਾਂ, ਸਭ ਆਉਂਦੇ ਨੇ ਜੀ।
ਅੱਛਾ ਜੀ, ਠੀਕ ਹੈ ਸਰ। ਪ੍ਰੋਬਲਮ ਤਾਂ ਨਹੀਂ ਕੋਈ ਇੱਥੇ ਜੀ ਕੋਈ?
ਨਹੀਂ ਜੀ, ਅਸੀਂ ਵੈਸੇ ਡੇਲੀ ਵੇਜ ਕੰਮ ਕਰਦੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਪੱਕਾ ਕੀਤਾ ਜਾਵੇ।
ਜੀ
10 ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦੇ ਹਾਂ।
ਅੱਛਾ ਜੀ।
ਅਸੀਂ ਡੇਲੀ ਵੇਜ ਕੰਮ ਕਰਦੇ ਹਾਂ।
ਆਓ ਜੀ, ਤੁਹਾਨੂੰ ਦਿਖਾਉਣੇ ਆ 195 ਸਾਲ ਪੁਰਾਣਾ ਦਰਖਤ। ਇਹਨੂੰ ਗੂਲਰ ਕਹਿੰਦੇ ਨੇਗੇ। ਤੇ ਆਹ ਦੇਖੋ।
ਅਜਿਹੀਆਂ ਇਤਿਹਾਸਕ ਵੀਡੀਓ ਦੇਖਣ ਦੇ ਲਈ, ਇਤਿਹਾਸਕ ਤੱਥਾਂ ਨੂੰ ਜਾਣਨ ਦੇ ਲਈ ਸਾਡਾ ਪੰਜਾਬ ਮਿਕਸ ਜੋ ਟੀਵੀ ਚੈਨਲ ਬਣਿਆ ਹੋਇਆ YouTube ਤੇ, Panjab Mix TV, ਉਹਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।